ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਮਿੱਤਰੋ, ਇੱਕ ਵੀਰ ਦਾ ਕਮੈਂਟ ਹੈ ਜੀ ਵੀ ਛੱਤੀ ਤੀਹ ਹਜ਼ਾਰ ਸੁਪਰ 'ਚ ਕੀ ਫਰਕ ਹੈ? ਸੁਪਰ ਮਿੱਤਰੋ ਪੰਜਾਹ ਐਚ ਪੀ 'ਚ ਹੈ ਤੇ ਛੱਤੀ ਤੀਹ ਇਹ ਪਚਵੰਜਾ ਕੈਟਾਗਰੀ 'ਚ ਆਉਂਦਾ, ਸੱਠ ਕੈਟਾਗਰੀ ਦੇ ਹਿਸਾਬ ਨਾਲ, ਕਿਉਂਕਿ ਇਹਦਾ ਥੋੜਾ ਜਿਹਾ ਰੇਟ ਦਾ ਵੀ ਫਰਕ ਹੈ, ਕਿਉਂਕਿ ਸਸਤਾ ਛੱਤੀ ਤੀਹ ਜਿਹੜਾ ਸੁਪਰ ਹੈ ਲੱਖ ਰੁਪਈਆ, ਇਹ ਮਹਿੰਗਾ, ਉਹਦੇ ਕਰਕੇ ਜ਼ੋਰ ਦਾ ਵੀ ਥੋੜਾ ਮੋਟਾ ਮਿੱਤਰੋ ਤੁਹਾਨੂੰ ਪਤਾ ਹੀ ਆ ਉਹਨਾਂ ਕੁ ਫਰਕ ਆਊਗਾ। ਦੋਏ ਆਪਣੀ ਜਗ੍ਹਾ ਸਹੀ ਨੇ। ਇਹ ਆਉਂਦਾ ਇਨਲਾਈਨ ਪੰਪ ਦੇ ਵਿੱਚ ਆ ਦੇਖੋ, ਇਹ ਰੋਟਰੀ ਪੰਪ 'ਚ ਆ ਜਿਹੜਾ ਇਹ ਛੱਡਿਆ ਪਾਣੀ ਜਿਹੜੇ ਕੱਲ ਆਪਾਂ ਖੇਤ ਵਾਹੇ ਤੇ ਮੱਕੀ ਵਾਲੇ। ਸਵੇਰੇ ਆ ਗਈ ਲਾਈਟ ਛੇ ਵਜੇ ਸੱਤ ਵਜੇ ਦੇ ਗੇੜ ਤੇ ਪਾਣੀ ਲਿਆਂਦਾ। ਆਹ ਲਵੇ ਦਾ ਥੋੜਾ ਜਿਹਾ ਉੱਚਾ ਸੀਗਾ, ਇਧਰੋਂ ਵੱਟ ਬਾਤੀ ਤੀ ਪਿਛਲੇ ਸਾਲ, ਉਹਦੇ ਕਰਕੇ ਖਰ ਕੇ ਇੱਧਰ ਨੂੰ ਆ ਗਈ ਮਿੱਟੀ। ਇਹਨੂੰ ਮਾੜਾ ਜਿਹਾ ਚੱਕ ਕੇ ਆਪਾਂ ਸਿੱਟੀ ਆ ਇੱਧਰ। ਆ ਦੇਖੋ ਅੰਦਰ ਲੈ ਕੇ ਆਰੇ ਚ ਦੇਖਦੇ ਹੁਣ ਕੈ ਵਜੇ ਤੱਕ ਭਰਦਾ ਕਿਆਰਾ, ਉਹ ਗਾਹਾਂ ਤੱਕ ਆ, ਇੱਥੇ ਤੱਕ ਆ ਖੰਭੇ ਦੇ ਆਹ ਵੱਟ ਚਮਕਦੀ ਆ। ਮਿੱਤਰੋ ਖਾਲ ਪਾਇਆ ਸੀ ਨਵਾਂ, ਇਹ ਇੱਥੋਂ ਦੋ ਕੁ ਵਾਰੀ ਟੁੱਟ ਗਿਆ। ਆਹ ਦੇਖੋ ਸਵੇਰੇ ਸਾਜਰੇ ਦਾ ਲਾਈਟ ਆ ਗਈ ਕਿਤੇ ਸਾਜਰੇ। ਕੱਲ ਕਰਿਆ ਤਾਂ ਤੀਗਾ ਕੈੜਾ ਇਹ ਪਾਣੀ ਛੱਡ ਕੇ, ਪਰ ਹੋਇਆ ਨਹੀਂ। ਹੁਣ ਇਹ ਚੋਂ ਕਢਾਉਂਦੇ ਆ ਮਿੱਟੀ, ਮਿੱਟੀ ਕਢਾ ਕੇ ਇੱਕ ਸਾਈਡ ਵਾਲੀ ਵੱਟ ਤੇ ਲਵਾ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਚੱਲਦਾ ਕਰਦੇ ਆ, ਕਿਉਂਕਿ ਪਲਾਟ ਉਹ ਥੱਲੇ ਵਾਲੇ 'ਚ ਲੈ ਕੇ ਜਾਣਾ ਪਾਣੀ ਇਹਦੇ ਜਾਂ ਜਿੱਥੇ ਬੰਦੇ ਆਉਂਦੇ ਨੇ। ਆਹ ਦੇਖੋ ਰਿੰਕੂ ਬਾਈ ਵੀ ਆ ਰਿਹਾ। ਮਿੱਤਰੋ ਜਿਹੜਾ ਪਰਸੋਂ ਪਾਣੀ ਛੱਡਿਆ ਸੀ ਦੇਖੋ ਅੱਜ ਦੁਬਾਰੇ ਕਿਆਰਾ ਭਰਿਆ ਨਹੀਂ ਸੀ। ਉਦੋਂ ਕੱਲ ਸਾਰੀ ਦਿਹਾੜੀ ਲਾਈਟ ਨਹੀਂ ਆਈ, ਪਰਸੋਂ ਸ਼ਾਮ ਨੂੰ ਜਿਹੜੀ ਹਨੇਰੀ ਚੱਲੀ ਆ ਉਹਦੇ ਕਰਕੇ ਕਿਤੇ ਫਲਟ ਫੁਲਟ ਪੈ ਗਿਆ ਹੋਣਾ। ਕੱਲ ਸਾਰੀ ਦਿਹਾੜੀ ਉਹ ਨਹੀਂ ਚੱਲੀ ਲਾਈਟ ਤੇ ਅੱਜ ਚੱਲੀ ਆ, ਹੁਣ ਚੱਲਦਾ ਦੇਖੋ ਕਿਆਰਾ ਲੱਗ ਗਿਆ ਲਵੇ। ਤੇ ਫਿਰ ਭੇਜਦੇ ਆ ਕਿਆਰਾ ਭਰੇ ਤੇ ਰਿੰਕੂ ਨੂੰ, ਥੋੜਾ ਜਿਹਾ ਪਾਣੀ ਡਾਊਨ ਹੋ ਜਾਊਗਾ, ਗਿੱਲਾ ਕਰਕੇ ਹੀ ਮਿੱਧਣਾ ਆਪਾਂ ਨੇ, ਕਿਉਂਕਿ ਆ ਸਾਰੇ ਪੜਦੇ ਪੁੜਦੇ ਵਿੱਚੇ ਨੱਪਣੇ ਨੇ। ਮੁਕੇਸ਼ ਦੀ ਲਿਆਂਦੀ ਆਪਾਂ ਰੋਟੀ। ਇੱਕ ਤਾਂ ਲਵੇ ਵਾਲੀ ਵੱਟ ਦੇ ਨਹੀਂ, ਪਰਲੇ ਪਾਸੇ ਪਾਣੀ ਨਾ ਪੈ ਜਾਵੇ ਪੁੱਤ। ਹੈ ਇਹ ਜਦ ਭਰ ਗਿਆ ਸਾਰਾ ਪਾਣੀ ਇਸਕੋ ਕਰਦੀ, ਠੀਕ ਆ।
ਉਧਰ ਦੇਖ ਕੇ ਆਇਆ,
ਉਧਰ ਹਲੇ ਅੱਧਾ ਰਹਿੰਦਾ ਤੇ ਫਿਰ ਇਹ ਥੋੜਾ ਜਿਹਾ ਡਾਊਨ ਹੋਏ ਤੇ ਫਿਰ ਇਹ ਚ ਆਪਾਂ ਟਰੈਕਟਰ ਫੇਰਾਂਗੇ। ਮਿੱਤਰੋ ਚੱਲਦਾ ਕੰਮ ਕਾਰ ਕੱਦੂ ਦਾ, ਰਿੰਕੂ ਬਾਈ ਲੱਗਾ ਬਵੰਜਾ ਦਸ ਨਾਲ।
ਫੈਰੋਂ ਵੀ ਇਸ ਵਾਰੇ ਨਵੀਂ ਬਣਾਈ ਆਪਾਂ, ਉਹ ਆ ਇਹ ਦੂਈ ਜੱਸੇ ਬਾਈ ਕੋਲ ਆ। ਇਹ ਵੀ ਇੱਕ ਸੰਦ 'ਚ ਹੋਰ 'ਚ ਹੋਇਆ ਵਾਧਾ ਕੱਦੂ ਵਾਲੇ 'ਚ। ਕੇਰਾਂ ਕੇਰਾਂ ਟਰੈਕਟਰ ਫੇਰਤਾ ਤੇ ਮਾਲ ਸਾਰਾ ਵਿੱਚ ਆ, ਤੁਹਾਨੂੰ ਪਤਾ ਹੀ ਆ ਮੱਕੀ ਦਾ ਜੋ ਵੀ ਸੀਗਾ ਇੱਕ ਨੇ ਵਾਹਿਆ ਸੀ ਆਪਾਂ। ਇੱਧਰਲੇ ਪਲਾਟ ਨੂੰ ਵੀ ਲੱਗ ਗਿਆ ਪੈਣ ਪਾਣੀ। ਇੱਕੋ ਮੋਟਰ ਦਾ ਝੱਲਦਾ ਪ੍ਰੋਜੈਕਟ ਪੁਲੀ ਜੀ ਉਰੋਂ। ਹਾਂਜੀ, ਪਾਈਪ ਲਾਤਾ ਆਪਾਂ ਨੇ, ਮੋਟਰ ਦੂਈ ਆ ਪੁਲੀ ਨਹੀਂ ਦੀ ਪਾਣੀ ਝੱਲਦੀ, ਸਿੱਧਾ ਪਾਈਪ ਲਾਤਾ ਉਰੇ ਨੂੰ। ਮੈਂ ਕਿਹਾ ਲਾਈਟ ਦਾ ਕੀ ਪਤਾ ਹੁੰਦਾ, ਗਿਆਰਾਂ ਭਰ ਜਵੇ, ਦੋਏ ਚਲਾਤੀਆਂ। ਪਾਈਪ ਘਰੇ ਪਰਨਾਲੇ ਵਾਲਾ ਪਿਆ ਤੀ, ਚਾਰ ਇੰਚੀ ਲਿਆ ਕੇ ਮੂਹਰੇ ਲਾਤਾ, ਕੰਮ ਸਾਰ ਲੈਣਾ, ਮੁੜ ਕੇ ਤਾਂ ਫਿਰ ਚੱਲੀ ਜਾਣਾ। ਮੈਂ ਕਿਹਾ ਪਹਿਲਾਂ ਹੀ ਨਹੀਂ ਲਾਈਟ ਕਿਸੇ ਹੀਲੇ ਨਾਲ ਆਉਂਦੀ ਹੈਗੀ। ਇੱਧਰਲੇ ਕਿਆਰੇ ਨੂੰ ਤੀਏ ਦਿਨ ਜਾ ਕੇ ਪੂਰਾ ਹੋਇਆ, ਹੁਣ ਵੀ ਕੀ ਪਤਾ ਜਿਹੜੀ ਦੋ ਘੰਟੇ ਚੱਲਣੀ ਆ। ਮੈਂ ਕਿਹਾ ਚੱਲ ਸੱਤ ਵਿੱਘੇ ਦਾ ਕਿਆਰਾ ਸਿਰੇ ਲੱਗ ਜੂਗਾ ਦੋਏ ਮੋਟਰਾਂ ਨਾਲ ਫਟਾਫਟ। ਮਿੱਤਰੋ, ਮਸ਼ੀਨ ਪਹੁੰਚ ਗਈ ਆਪਣੇ, ਅੱਜ ਫੇਰ ਇੱਕ ਟਰਾਲੀ ਭਰਾਂਗੇ। ਆ ਦੇਖੋ ਆ ਰਹੀ, ਆਹੀ ਨਜ਼ਾਰਾ ਬਸ ਵੀ ਜਦ ਟਾਈਮ ਲੱਗਦਾ ਆਪਦਾ ਨਜ਼ਾਰੇ ਨਾਲ ਵੱਢ ਲਈਦੀ ਆ ਟਰਾਲੀ। ਆ ਲਿਆਂਦੀ ਆਪਾਂ ਟਰਾਲੀ ਇਕੱਤੀ ਤੀਹ ਸੁਪਰ ਮਗਰ ਇੱਕੀ ਫੁੱਟੀ ਪਹਿਲੀ, ਇੱਕ ਅੱਜ ਗਈ ਵੀ ਆ ਰਾਜਪੁਰੇ ਛਪੰਜਾ ਵੀਹ ਲੈ ਕੇ, ਜਿਹੜੀ ਰਾਤ ਵੱਢੀ ਤੀ। ਮਿੱਤਰੋ, ਇੱਧਰਲੇ ਲਾਗੇ ਗੇੜੇ ਸਾਈਡਾਂ ਵਾਲੇ ਤਿੰਨ, ਟੈਂਕ ਗਿਆ ਭਰ, ਦਾਣੇ ਕੱਢ ਰਿਹਾ। ਮੋਟਰ ਚੱਲਣ ਕਾਰਨ ਖੂੰਜੇ 'ਚ ਪੈ ਗਿਆ ਪਾਣੀ ਇੱਥੋਂ ਉੱਪਰ 'ਚ। ਲਓ ਜੀ, ਫੋਰ ਵੀਲ ਦਾ ਹੈ ਤਾਂ ਨਜ਼ਾਰਾ ਵੈਸੇ ਜੇ ਦੇਖੀਏ ਆਪਾਂ, ਹਜ਼ਾਰ ਕੇ ਚੱਕਰਾਂ ਦੀ ਟਰੈਕਟਰ ਤੁਰਿਆ ਫਿਰੀ ਜਾਂਦਾ ਕੱਦੂ ਦੇ ਵਿੱਚ। ਤੇ ਮਿੱਧਣਾ ਵੀ ਆਪਾਂ ਕਰ ਰਹੀ ਆ ਪਾਣੀ ਦੇ ਵਿੱਚ ਤਾਂ ਫਿਰ ਡੱਕੇ ਉੱਤੇ ਆ ਜਾਂਦੇ ਨੇ। ਹਲੇ ਵੀ ਪਾਣੀ ਹੈਗਾ ਜ਼ਿਆਦੇ ਥੋੜਾ ਜਿਹਾ। ਮੈਂ ਕਿਹਾ ਚੱਲ ਦੇਖਦਾ ਇੱਕ ਵਾਰੀ ਮਿੱਧ ਕੇ ਇੰਨੇ ਕੁਛ ਸੋਖਤਾ ਹੋ ਜੂ ਹੋਰ।
ਕਾਲੇ ਨੇ ਖਿੱਚਿਆ ਪਿਆ ਕੰਮ, ਦੇਖੋ ਆਉਂਦਾ ਤੋਰਾ ਲਈ ਮਸ਼ੀਨ ਦਾ ਪੂਰਾ। ਤੇ ਕਰੋ ਸਫਾਈ ਚੈੱਕ, ਕਿੰਨੀ ਘੈਂਟ ਆ ਮੱਕੀ, ਸੋਨੇ ਵਰਗੀ ਪਈ ਆ, ਸੁਨਹਿਰੀ ਕਲਰ ਦੀ। ਪੱਕੀ ਮੱਕੀ ਦਾ ਇਹੀ ਨਜ਼ਾਰਾ, ਨਾ ਦਾਣਾ ਟੁੱਟੇ ਤੇ ਰੇਟ ਵੀ ਵੱਧ ਲੱਗਦੀ ਆ। ਉਹ ਜੀ ਅਠਾਰਾਂ ਨੜਿਨਵੇਂ ਦੀ ਵਢਾਈ ਚੱਲਦੀ ਆ ਆਹ ਪਲਾਟ ਦੀ, ਤਿੰਨ ਖੇਤਾਂ ਦੀ। ਦੇਖੋ ਖੜੀ ਆ ਆੜੀ ਸਿੱਧੀ ਸਟੋਰ, ਉਨੀ ਸਾਈਡ ਹੀ ਗਿਰੀ ਵੀ ਤੀ ਇਹਦੀ, ਜਿੰਨੀ ਜਗ੍ਹਾ ਨੂੰ ਪਾਣੀ ਲੱਗਿਆ ਸੀ, ਬਾਕੀ ਖੜੀ ਆ। ਮੱਕੀ ਦੇਖੋ ਚਾਰ ਸਾਢੇ ਚਾਰ ਪੰਜ ਫੁੱਟ ਦੇ ਏੜ ਗੇੜ ਲੱਗੀ ਵੀ ਆ। ਆ ਰਿੰਕੂ ਦੇਖ ਲਓ ਕਿੱਥੇ ਬੈਠਾ ਲੈ, ਚੜਿਆ ਅੰਗੂਠਾ ਦਿਖਾਉਂਦਾ। ਕੱਢ ਦੇ ਟੀਸੀ ਐਨ ਚੰਗੀ ਤਰ੍ਹਾਂ। ਹਲੇ ਤਾਂ ਪੈ ਜਾਣਗੇ ਤਿੰਨ ਕੁ ਟੈਂਕ ਹੋਰ ਠੋਕਵੇਂ। ਐਡਾ ਕੁ ਘੇਰਾ ਰਹਿੰਦਾ, ਦੇਖਦੇ ਆਂ ਵੀ ਸਾਰਾ ਪੈ ਜਾਂਦਾ ਟਰਾਲੀ 'ਚ ਜਾਂ ਇੱਕ ਦੋ ਗੇੜੇ ਬਚਣਗੇ, ਜਿੱਦਾਂ ਵੀ ਹੁੰਦਾ। ਤੇ ਇੰਨੀ ਕੁ ਹੈਗੀ ਆ ਖਾਲੀ ਇਹ। ਰਿੰਕੂ ਬਾਈ ਨਾਲ ਆਉਂਦੇ ਕਰੀ ਜਾਂਦਾ ਪੱਧਰ, ਕਹੀ ਚੱਲਦੀ ਆ ਰਿੰਕੂ ਦੀ। ਇਹ ਵੀ ਟੇਕੇ ਨਹੀਂ ਬਹਿੰਦਾ, ਪਰਨਾ ਰੱਖਿਆ ਮੋਢੇ ਤੇ। ਲਓ ਜੀ ਮਿੱਤਰੋ, ਆਪਣਾ ਉਰੇ ਆਹ ਨੀਚੇ ਵਾਲਾ ਪਲਾਟ ਰਹਿ ਗਿਆ, ਇਹ ਹਲੇ ਤਿੰਨ ਚਾਰ ਦਿਨ ਲੈ ਜੂ, ਛੇ ਖੇਤ। ਆਹ ਗੁਰਦੁਆਰਾ ਸਾਹਿਬ ਆਪਣੇ ਪਿੰਡ ਦਾ, ਆਹ ਪਿੰਡ ਆ। ਆਹ ਆਪਣਾ ਮਕਾਨ ਦੀਂਹਦਾ ਦੇਖੋ, ਆਹ ਜਿਹੜਾ ਛਤਰੀ ਦੇ ਉੱਪਰ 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 ਆਹ ਦੇਖੋ, ਆਹ ਦੇ ਆਹ ਦੇ ਆਹ ਦੇ ਹਾਂ। ਉਹ ਨਹੀਂ ਲਿਆਏ ਕੰਬਾਈਨ ਮਸ਼ੀਨ, ਗਰੀਸ ਗਰੂਸ ਕਰਕੇ ਆਏ ਨੇ। ਆਪਾਂ ਲਿਆ ਕੇ ਟਰਾਲੀ ਪਹਿਲਾਂ ਲਾਤੀ ਅੰਦਰ, ਵੱਢ ਕੇ ਆਏ ਨੇ ਆਪਣੇ। ਦੂਸਰੀ ਟਰਾਲੀ ਰਾਜਪੁਰੇ ਤੋਂ ਖਾਲੀ ਹੋ ਕੇ ਆ ਗਈ, ਦੇਖ ਲਓ। ਤੇ ਇਹ ਵੀ ਲੱਗ ਗਿਆ ਮੋੜਨ, ਲੱਡੂ ਬਾਈ ਉਤਰਿਆ, ਹੁਣ ਲਾ ਖੋਲੂਗਾ ਕਟਰ, ਕਟਰ ਲਾ ਦੇਣਾ ਵਾਰੇ। ਸਵੇਰੇ ਫਿਰ ਟਾਈਮ ਨਾਲ ਜਾਣਾ ਹੁੰਦਾ।
ਤੇ ਟਾਈਮ ਨਾਲੇ ਕਰ ਦਿੰਦੇ ਆ ਬੰਦ। ਆਪਾਂ ਆਪਣੇ ਪੱਕੇ ਬੰਦਿਆਂ ਦੇ ਹੀ ਮੱਕੀ ਕੱਟੀ ਦੀ ਆ, ਹਰੇਕ ਦੇ ਨਹੀਂ ਕੱਟੀ ਦੀ।